ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਇਸ ਹਲਕੇ ਦੇ ਵਿੱਚ, ਸਿੰਗਰ ਕਲਾਕਾਰ, ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ, ਬੜੇ ਚੰਗੇ ਹੁੰਦੇ, ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਹੁੰਦੀਆਂ, ਲੇਕਿਨ ਕਿਸੇ ਉਮੀਦ ਨਹੀਂ ਹੁੰਦੀ ਵੀ ਯਾਰ, ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ। ਸਭ ਸਾਥ ਹੈ ਮੇਰਾ। ਬੇਸ਼ੱਕ ਮੈਂ ਮੈਂ ਲੁਧਿਆਣੇ ਤੋਂ ਚੁਣਾਵ ਲੜ ਰਿਹਾ, ਲੇਕਿਨ ਮੇਰਾ ਓਨਾ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਅਮਰਜੀਤ ਕੌਰ ਸਾਹਬਕੇ ਨੂੰ ਅਸੀਂ ਜਿਤਾ ਕੇ ਭੇਜਾਂਗੇ। ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਇਸ ਹਲਕੇ ਦੇ ਵਿੱਚ, ਸਿੰਗਰ ਕਲਾਕਾਰ, ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ, ਬੜੇ ਚੰਗੇ ਹੁੰਦੇ, ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਹੁੰਦੀਆਂ, ਲੇਕਿਨ ਕਿਸੇ ਉਮੀਦ ਨਹੀਂ ਹੁੰਦੀ ਵੀ ਯਾਰ, ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ। ਸੋ ਅਸੀਂ ਬੜਾ ਸੋਚ ਸਮਝ ਕੇ ਫਰੀਦਕੋਟ ਦੀ ਉਮੀਦਵਾਰ ਐਲਾਨੀ ਬੀਬੀ ਅਮਰਜੀਤ ਕੌਰ ਸਾਹੋਕੇ, ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ, ਅੱਧੀ ਆਬਾਦੀ ਹੈ ਔਰਤਾਂ ਦੀ ਪੰਜਾਬ ਵਿੱਚ। ਸੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਹੈ। ਇਸ ਕਰਕੇ ਅਸੀਂ ਦੋ ਮਹਿਲਾਵਾਂ ਤੇਰਾਂ ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰੀਆਂ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਪਹੁੰਚਣਗੇ ਲੋਕਾਂ ਦੀ ਕਿਰਪਾ ਦੇ ਸਦਕਾ, ਔਰ ਫਰੀਦਕੋਟ ਦੇ ਮਸਲੇ ਉੱਥੇ ਸਾਰੇ ਖੜੇ ਹੋ ਕੇ ਬੁਲੰਦ ਆਵਾਜ਼ ਦੇ ਵਿੱਚ ਚੁੱਕਣਗੇ। ਪੜ੍ਹੇ ਲਿਖੇ ਹੈ, ਟੀਚਰ ਰਹੇ ਹੈ, ਤਜਰਬਾ ਹੈਗਾ, ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਹੈਗੀ ਹੈ। ਸੋ ਇਸ ਕਰਕੇ ਅਸੀਂ ਬੀਬੀ ਜੀ ਨੂੰ ਇੱਕ ਤਾਂ ਔਰਤਾਂ ਦੀ ਰਿਪਰੈਜ਼ੈਂਟੇਸ਼ਨ ਹੋ ਜਾਏਗੀ, ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ, ਪੜ੍ਹੇ ਲਿਖੇ ਨੇ, ਸੇਵਾ ਕੀਤੀ ਔਰ ਪੋਲੀਟੀਕਲ ਤਜਰਬਾ ਵੀ ਹੈਗਾ। ਜੇ ਬਾਰਾਂ ਸਾਲ ਵਿੱਦਿਆ ਦੇ ਖੇਤਰ ਵਿੱਚ ਪੜ੍ਹਾਇਆ ਤੇ ਨਾਲ ਪੋਲੀਟੀਕਲ ਤਜਰਬਾ ਵੀ ਹੈਗਾ ਕਿ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਰਹੇ, ਖੁਦ ਚੁਣਾਵ ਲੜੇ ਤੇ ਅੱਜ ਮੈਂਬਰ ਆਫ ਪਾਰਲੀਮੈਂਟ the ticket ਤੇ ਚੁਣਾਵ ਲੜ ਰਹੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਹ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਲੜਾਈ ਲੜਨਗੇ ਫਰੀਦਕੋਟ ਦੇ ਲੋਕਾਂ ਦੀ। ਅਸੀਂ ਸਭ ਸਾਥ ਹੈ ਮੇਰਾ। ਬੇਸ਼ੱਕ ਮੈਂ ਫਰੀਦ ਮੈਂ ਲੁਧਿਆਣੇ ਤੋਂ ਚੁਣਾਵ ਲੜ ਰਿਹਾ, ਲੇਕਿਨ ਮੇਰਾ ਓਨਾ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਅਮਰਜੀਤ ਕੌਰ ਸਾਹੋਕੇ ਨੂੰ ਅਸੀਂ ਜਿਤਾ ਕੇ ਭੇਜਾਂਗੇ। ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਇਸ ਹਲਕੇ ਦੇ ਵਿੱਚ, ਸਿੰਗਰ ਕਲਾਕਾਰ, ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ, ਬੜੇ ਚੰਗੇ ਹੁੰਦੇ, ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਹੁੰਦੀਆਂ, ਲੇਕਿਨ ਕਿਸੇ ਉਮੀਦ ਨਹੀਂ ਹੁੰਦੀ ਵੀ ਯਾਰ, ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ।
ਸਭ ਸਾਥ ਹੈ ਮੇਰਾ। ਬੇਸ਼ੱਕ ਮੈਂ ਮੈਂ ਲੁਧਿਆਣੇ ਤੋਂ ਚੁਣਾਵ ਲੜ ਰਿਹਾ, ਲੇਕਿਨ ਮੇਰਾ ਓਨਾ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਅਮਰਜੀਤ ਕੌਰ ਸਾਹਬ ਨੂੰ ਅਸੀਂ ਜਿਤਾ ਕੇ ਭੇਜਾਂਗੇ। ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਇਸ ਹਲਕੇ ਦੇ ਵਿੱਚ, ਸਿੰਗਰ ਕਲਾਕਾਰ, ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ, ਬੜੇ ਚੰਗੇ ਹੁੰਦੇ, ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਹੋਣਗੀਆਂ, ਲੇਕਿਨ ਕਿਸੇ ਉਮੀਦ ਨਹੀਂ ਹੁੰਦੀ ਵੀ ਯਾਰ, ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਫੀਲਡ ਦੇ ਵਿੱਚ। ਸੋ ਅਸੀਂ ਬੜਾ ਸੋਚ ਸਮਝ ਕੇ ਫਰੀਦਕੋਟ ਦੀ ਉਮੀਦਵਾਰ ਐਲਾਨੀ ਬੀਬੀ ਅਮਰਜੀਤ ਕੌਰ ਸਾਹਬੋਕੇ, ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ, ਅੱਧੀ ਆਬਾਦੀ ਹੈ ਔਰਤਾਂ ਦੀ ਪੰਜਾਬ ਦੇ ਵਿੱਚ। ਸੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਹੈ। ਇਸ ਕਰਕੇ ਅਸੀਂ ਦੋ ਮਹਿਲਾਵਾਂ ਤੇਰਾਂ ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰੀਆਂ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਪਹੁੰਚਣਗੇ ਲੋਕਾਂ ਦੀ ਕਿਰਪਾ ਦੇ ਸਦਕਾ, ਔਰ ਫਰੀਦਕੋਟ ਦੇ ਮਸਲੇ ਉੱਥੇ ਸਾਰੇ ਖੜੇ ਹੋ ਕੇ ਬੁਲੰਦ ਆਵਾਜ਼ ਦੇ ਵਿੱਚ ਚੁੱਕਣਗੇ। ਪੜ੍ਹੇ ਲਿਖੇ ਹੈ, ਟੀਚਰ ਰਹੇ ਹੈ, ਤਜਰਬਾ ਹੈਗਾ, ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਹੈਗੀ ਹੈ। ਸੋ ਇਸ ਕਰਕੇ ਅਸੀਂ ਬੀਬੀ ਜੀ ਨੂੰ ਇੱਕ ਤਾਂ ਔਰਤਾਂ ਦੀ ਰਿਪਰੈਜ਼ੈਂਟੇਸ਼ਨ ਹੋ ਜਾਏਗੀ, ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ, ਪੜ੍ਹੇ ਲਿਖੇ ਨੇ, ਸੇਵਾ ਕੀਤੀ ਔਰ ਪੋਲੀਟੀਕਲ ਤਜਰਬਾ ਵੀ ਹੈਗਾ। ਜੇ ਬਾਰਾਂ ਸਾਲ ਵਿੱਦਿਆ ਦੇ ਖੇਤਰ ਵਿੱਚ ਪੜ੍ਹਾਇਆ ਤੇ ਨਾਲ ਪੋਲੀਟੀਕਲ ਤਜਰਬਾ ਵੀ ਹੈਗਾ ਕਿ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਰਹੇ, ਖੁਦ ਚੁਣਾਵ ਲੜੇ ਤੇ ਅੱਜ ਮੈਂਬਰ ਆਫ ਪਾਰਲੀਮੈਂਟ the ticket ਤੇ ਚੁਣਾਵ ਲੜ ਰਹੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਹ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਲੜਾਈ ਲੜਨਗੇ ਫਰੀਦਕੋਟ ਦੇ ਲੋਕਾਂ ਦੀ। ਅਸੀਂ ਸਭ ਸਾਥ ਹੈ ਮੇਰਾ। ਬੇਸ਼ੱਕ ਮੈਂ ਫਰੀਦ ਮੈਂ ਲੁਧਿਆਣੇ ਤੋਂ ਚੁਣਾਵ ਲੜ ਰਿਹਾ, ਲੇਕਿਨ ਮੇਰਾ ਓਨਾ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਅਮਰਜੀਤ ਕੌਰ ਸਾਹਬਕੇ ਨੂੰ ਅਸੀਂ ਜਿਤਾ ਕੇ ਭੇਜਾਂਗੇ।